ਜਿਹੜੇ ਜਗਮੀਤ ਕੂਨਰ ਤੇ ਬਿੰਦਰ ਢਿੱਲੋਂ ਕੈਲਗਰੀ ਵੱਲੋਂ ਬੁੱਟਰ ਪਿੰਡ ਦੇ ਜਿੰਨੇ ਵੀ ਜਾਫੀ ਜੱਫੇ ਲਾਉਣਗੇ, ਪਰ ਜੱਫੇ ਦਾ ਗਿਆਰਾਂ ਸੌ। ਦੀਪ ਫੋਟੋਗ੍ਰਾਫਰੀ ਕੁੱਸੇ ਵੱਲੋਂ ਗੋਰਾ ਜਿੰਨੇ ਵੀ ਜੱਫੇ ਲਾਊ, ਪਰ ਜੱਫਾ ਗਿਆਰਾਂ ਸੌ ਦਾ ਆਉਣਾ ਸਾਡੇ ਵੀਰਾਂ ਵੱਲੋਂ।
ਸਾਢੇ ਚੌਦਾਂ ਤੇ ਪੰਦਰਾਂ final match. ਮੰਨਾ ਹੈ ਬੱਲਾਂ ਵਾਲਾ ਮੰਨਾ, ਇਸ ਲਈ ਕਬੱਡੀ ਪਾ ਕੇ ਪੁਆਇੰਟ ਲੈ ਕੇ ਮੇਰੇ ਵੀਰੋ ਵਾਪਸ ਜਾਂਦਾ ਹੋਇਆ। ਉਹ ਬੁੱਟਰ ਵਾਲਿਓ, ਫਾਈਨਲ ਆ, ਕੀ ਹਾਲ ਚਾਲ ਆ?
ਲਓ ਸਾਹਮਣੇ ਦੀਪ।
ਕਹਿੰਦੇ ਲੋਈਆਂ ਪਹਿਲਾਂ ਹੀ ਘੁੰਮ ਗਈਆਂ ਮੇਰੇ ਵੀਰੋ, ਐਨ ਭੰਗੜੇ ਪੈ ਗਏ ਮੇਰੇ ਪੰਜਾਬੀ ਵੀਰੋ। ਆਇਆ ਦੀਪ ਦਬੁਰਜੀ, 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 ਜੱਗੂ, ਆਓ ਜੱਗੂ ਤੇ ਦੀਪ ਦਬੁਰਜੀ ਦੇ ਦਰਮਿਆਨ ਟੱਕਰ ਬੱਬਰ ਸ਼ੇਰਾਂ ਦੀ ਹੈ, ਟੱਕਰ ਨਵੇਂ ਪਲੇਅਰਾਂ ਦੀ ਹੈ, ਟੱਕਰ ਬੱਬਰ ਸ਼ੇਰਾਂ ਦੀ ਹੈ, ਟੱਕਰ ਬੱਬਰ ਸ਼ੇਰਾਂ ਦੀ ਹੈ। ਰੋਡਿਆਂ ਵਾਲਿਆ, ਇਹਨੂੰ ਭੂਰੀ ਕਹਿੰਦੇ ਆ, ਇਹਨੂੰ ਦੁਨੀਆ ਦੇ ਵਿੱਚ ਭੂਰੀ ਕਹਿੰਦੇ ਆ, ਇਹਨੂੰ ਜੱਗੇ ਦੇ ਮੇਲੇ ਤੇ
ਲਓ ਕਹਿੰਦੇ ਸਕਾਰਪੀਓ ਗੱਡੀਆਂ, ਵੱਡੀਆਂ ਗੱਡੀਆਂ ਦਾ ਮਾਣ ਹੋਣੇ ਆ। ਲਓ ਛੰਨਾ ਵਾਲਾ ਭੂਰੀ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੈ। ਅੱਜ ਦੇ ਟੂਰਨਾਮੈਂਟ ਦਾ ਕਹਿੰਦੇ ਸਿਰੇ ਦਾ ਫਾਈਨਲ ਹੈ। ਆਹ ਬੁੱਟਰ ਤੇ ਕਹਿੰਦੇ ਧੁੰਮਾਂ ਪੈ ਰਹੀਆਂ। ਲਓ ਪੈਂਦੀ ਰੇ ਚਾਰ ਨੇ, ਬਰਸਾਲਪੁਰ ਦੀ ਟੀਮ ਖੇਡਦੀ ਆ। ਆਹ ਅਮਰਤ ਨੌਜਵਾਨ ਕੋਸ਼ਿਸ਼ ਕਰ ਰਿਹਾ। ਵਾਹਿਗੁਰੂ ਮਿਹਰ ਕਰੇ, ਪਰਮਾਤਮਾ ਮਿਹਰ ਕਰੇ।
ਸੱਚੇ ਪਾਤਸ਼ਾਹ ਅਪਾਰ ਕਿਰਪਾ ਰੱਖੀ ਵਾਹਿਗੁਰੂ ਇਹਨਾਂ ਖਿਡਾਰੀਆਂ ਤੇ, ਤੱਤੀ ਵਾਹ ਨਾ ਲੱਗੇ, ਤੱਤੀ ਵਾਹ ਨਾ ਲੱਗੇ, ਤੱਤੀ ਵਾਹ ਨਾ ਲੱਗੇ ਇਹਨਾਂ ਖਿਡਾਰੀਆਂ ਨੂੰ। ਸੱਚੇ ਪਾਤਸ਼ਾਹ ਅਪਾਰ ਕਿਰਪਾ ਰੱਖੀ। ਬਹੁਤ ਮੁਸ਼ਕਲ ਦੇ ਨਾਲ ਪਲੇਅਰ ਪੈਦਾ ਹੁੰਦਾ ਹੈ, ਫਰਿਆਦਾਂ ਨੇ ਉਸ ਵਾਹਿਗੁਰੂ ਅੱਗੇ। ਔਰ ਮੇਰੇ ਵੀਰੋ, ਫੇਰ ਕਹਿੰਦੇ ਮੈਚ ਜਿਹੜਾ ਹੈ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਫਾਈਨਲ ਮੇਰੇ ਵੀਰੋ ਇਸ ਵੇਲੇ ਸਟਾਰਟ ਹੋ ਗਿਆ ਥੋੜੇ ਗੈਪ ਤੋਂ ਬਾਅਦ। ਔਰ ਸਾਹਮਣੇ ਵੇਖਣਾ ਬਈ, ਇਸ ਵੇਲੇ ਦਬੁਰਜੀ ਵਾਲਾ ਦੀਪ ਕਬੱਡੀ ਪਾ ਰਿਹਾ ਮੇਰੇ ਵੀਰੋ। ਜਾਫੀ ਚਾਰ ਨੇ, ਜਿਹੜਾ ਪਹਿਲਾ ਕਰ ਗਿਆ ਪਹਿਲ ਤੇ ਮਿੱਤਰੋ ਜੇਤੂ ਮੇਲੇ ਦਾ, ਜਿਹੜਾ ਪਹਿਲਾ ਕਰ ਗਿਆ ਪਹਿਲ ਤੇ ਮਿੱਤਰੋ ਜੇਤੂ ਮੇਲੇ ਦਾ, ਅਣਖ ਜਤਾਉਂਦੀ ਜਿੱਤਾਂ ਦਾ ਵਾ ਰਾਜੇ ਖੇਲੇ ਦਾ, ਅਣਖ ਜਤਾਉਂਦੀ ਜਿੱਤਾਂ ਦਾ ਵਾ ਰਾਜੇ ਖੇਲੇ ਦਾ। ਰੋਡੇ ਵਾਲਾ ਚੱਕ ਲਾ ਮਾਈਕ।
ਲਓ ਕਹਿੰਦੇ ਮੰਨਾ ਬੱਲਾਂ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਆਓ ਸਿਰੇ ਦਾ ਮੁਕਾਬਲਾ ਚੱਲ ਰਿਹਾ ਹੈ। ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਉਹ ਨੇਕੀ ਬੁੱਟਰਾਂ ਦਾ ਵੀ ਵੱਡੇ ਬਾਲ ਆਪਾਂ ਪਿੰਡ ਦੇ ਮੁੰਡਿਆਂ ਨੂੰ ਦੇਣੇ ਆ। ਆਓ ਜਿੰਨੇ ਜੱਫੇ, ਹਰ ਜੱਫੇ ਦੇ ਉੱਪਰ ਵੱਡੇ ਮਾਣ ਪਿਆਰ ਹੋਣਗੇ।
ਹਾਂਜੀ, ਜਿਹੜਾ ਵੀ ਬੁੱਟਰ ਪਿੰਡ ਦਾ ਜਾਫੀ ਜੱਫਾ ਲਾਵੇਗਾ, ਪਰ ਜੱਫੇ ਦਾ ਇੱਕੀ ਸੌ ਰੁਪਇਆ ਜਗਮੀਤ ਕੁੰਨਰ ਤੇ ਨਾਲ ਬਿੰਦਰ ਢਿੱਲੋਂ ਵੱਲੋਂ ਦਿੱਤਾ ਜਾਣਾ ਸਾਡੇ ਕੈਲਗਰੀ ਵੱਲੋਂ।
ਉਧਰ ਨੇਕੀ ਬੁੱਟਰ ਵੀਰਾਂ ਦਾ ਵੀ ਸਾਡੇ ਪਿੰਡ ਵੱਲੋਂ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆ। ਇੰਨੀ ਠੰਡ ਦੇ ਬਾਵਜੂਦ ਇੰਨੇ ਹਨੇਰੇ ਤੱਕ ਵੀਰ ਬੈਠੇ ਆ, ਸਾਰੇ ਭਰਾਵਾਂ ਦਾ ਦੇਣ ਨਹੀਂ ਦੇ ਸਕਦੇ। ਆਏ ਚਾਹੇ ਸਾਡੇ ਪਿੰਡ ਦੇ ਵੀਰ ਆ, ਚਾਹੇ ਗੁਆਂਢੀ ਪਿੰਡਾਂ ਦੇ ਵਿੱਚੋਂ ਆਏ ਆ, ਜਿਹਨੇ ਵੀ ਭਰਾਵਾਂ ਨੇ ਯੋਗਦਾਨ ਦਿੱਤਾ, ਸਾਰੇ ਪ੍ਰਬੰਧਕਾਂ ਵੱਲੋਂ ਮੈਂ ਗੱਦਵਾ ਧੰਨਵਾਦ। ਨਾ ਪੈਂਦੀ ਰੇਲ, ਆਓ ਅੱਠ ਦੇ ਬੱਲੇ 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 ਬੱਲੇ, ਆਹ ਲੱਗਦਾ ਜ਼ੋਰ,
ਆਓ ਅੱਜ ਤੇ ਬੰਦੇ ਉੱਡੇ ਫਿਰਦੇ ਆ। ਉਹ ਬੁੱਟਰਾਂ ਵਾਲਿਓ, ਨਿਆਰਾ ਆਇਆ ਕਿ ਨਹੀਂ?
ਐਨ ਸਿਰਾ ਹੋਈ ਜਾਂਦਾ।
ਇੱਕ ਵਾਰੀ ਹੋਰ। ਆਓ ਸਾਹਮਣੇ ਦਬੁਰਜੀ ਵਾਲਾ ਦੀਪ ਕਬੱਡੀ ਪਾ ਰਿਹਾ ਮੇਰੇ ਵੀਰੋ। ਦਬੁਰਜੀ ਵਾਲੇ ਦੀਪ ਨੂੰ ਬਿੱਲੇ ਗਿੱਲ ਦੀਨੇ ਵਾਲੀਆਂ ਨੇ, ਜਿਹਨਾਂ ਦੀ ਜਨਮ ਦਿਨ ਵੀ ਰਿਹਾ, ਕਹਿੰਦੇ ਮਾਨ ਸਨਮਾਨ ਸਕਾਰਪੀਓ ਗੱਡੀ ਦੇ ਨਾਲ ਬਖਸ਼ਣਾ। ਕੱਲ ਨੂੰ ਨੰਗਲ ਦਾ ਟੂਰਨਾਮੈਂਟ ਖੇਡਿਆ ਜਾਊਗਾ, ਨੁਕਣੇ ਘੋੜੇ ਮੇਰੇ ਵੀਰੋ ਦਿੱਤੇ ਜਾਣਗੇ ਔਰ ਜੰਟੇ ਧੂਰਕੋਟੀਆਂ ਵੱਲੋਂ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਛੋਟੇ ਅਮਨ ਦਾ ਮੇਰੇ ਵੀਰੋ ਵਿਸ਼ੇਸ਼ ਤੌਰ ਤੇ ਸਨਮਾਨ ਜਿਹੜਾ ਕੀਤਾ ਜਾਣਾ ਹੈ ਕਿ ਵੱਡਿਆਂ ਬਜ਼ੁਰਗਾਂ ਦਾ ਹੱਥ ਰਵੇ ਸਿਰ ਤੇ, ਰੱਬ ਅੱਗੇ ਸਦਾ ਫਰਿਆਦ ਕਰੀਏ ਔਰ ਰਾਜੇ ਖੇਲੇ ਜੱਗ ਭਾਵੇਂ ਸਾਰਾ ਰੁੱਸ ਜੇ, ਪਰ ਮਾਂ-ਬਾਪ ਕਦੇ ਨਾ ਨਾਰਾਜ਼ ਕਰੀਏ। ਰਾਜੇ ਖੇਲੇ ਜੱਗ ਭਾਵੇਂ ਸਾਰਾ ਰੁੱਸ ਜੇ, ਪਰ ਮਾਂ-ਬਾਪ ਕਦੇ ਨਾ ਨਾਰਾਜ਼ ਕਰੀਏ। ਬਰਸਾਤਪੁਰੀਆ ਭੇਲੂ ਨੇ ਜੱਫਾ ਲਾਇਆ ਔਰ ਅਗਲੀ ਕਬੱਡੀ ਐਕਸ਼ਨ ਬੁਆਏ, ਜੋ ਤੀਰ ਨਿਸ਼ਾਨੇ ਖੁੰਝ ਜੇ ਉਹ ਕਾਹਦਾ ਹਥਿਆਰ?
ਉਹਦੀ ਜਿੱਤ ਹਮੇਸ਼ਾ ਦੋਸਤੋ ਜਿਹੜਾ ਪਹਿਲਾਂ ਕਰ ਗਿਆ ਵਾਰ। ਆਓ ਪੈਂਦੀ ਰੇਡ, ਚਾਰ ਨੇ। ਆਓ ਮੁੰਡਾ ਹੱਕ ਵਾਲੀਆ ਕੋਸ਼ਿਸ਼ ਕਰ ਰਿਹਾ, ਪਰ ਮਾਝੇ ਵਾਲਾ ਕਹਿੰਦੇ ਉੱਡ ਜੂ ਉੱਡ ਜੂ ਕਰਦਾ। ਅਗਲੀ ਰੇਡ ਕਹਿੰਦੇ ਮੰਨਾ ਫੇਰ ਆ ਗਿਆ। ਆਓ ਬੱਲਾ ਵਾਲਾ ਮੰਨਾ ਕਹਿੰਦੇ ਸਿਰੇ ਦੀਆਂ ਰੇਡਾਂ ਭਰਿਆ। ਅੱਜ ਦੇ ਵੱਡੇ ਮੇਲੇ ਦਾ ਵੱਡਾ ਫਾਈਨਲ। ਆਓ ਪੈਂਦੀ ਰੇਡ, ਆਓ ਬੱਲੇ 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 ਬੱਲੇ।
ਆਓ ਮੰਨਾ ਮੇਰੇ ਵੀਰੇ, ਉਹ ਮੁੰਡੇ ਬੈਠਿਆ ਚਿੱਟਿਆਂ ਕੁੜਤਿਆਂ ਪਜਾਮਾ ਵਾਲੇ, ਕਿ ਬੁੱਟਰ ਪਿੰਡ ਦੇ ਮੁੰਡੇ ਵੇਖ ਲਓ, ਮੁੰਡੇ ਸ਼ੌਕ ਪੁਗਾਉਂਦੇ ਨੇ, ਦਸਾਂ ਨੌਹਾਂ ਦੀ ਕਿਰਤ ਕਮਾਈ ਖੇਡਾਂ ਉੱਪਰ ਲਾਉਂਦੇ ਨੇ, ਖਰੇ ਖੋਟੇ ਦੀ ਪਰਖ ਇਹਨਾਂ ਨੂੰ ਕਰਦੇ ਗੱਲ ਟਣਕਾ ਕੇ।
ਜਾਫੀਆਂ ਦਾ, ਪਰ ਰੀਪਲੇ ਦੀ ਮੰਗ ਹੋ ਰਹੀ ਹੈ। ਰੀਪਲੇ ਦੀ ਜਿਹੜੀ ਮੰਗ ਹੈ ਉਹ ਕਹਿੰਦੇ ਖਿਡਾਰੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ।
ਚੱਲ ਵੀ ਮੰਨਿਆ, ਪਾ ਵੀ ਕਬੱਡੀ, ਰੀਪਲੇ ਦੀ ਮੰਗ ਹੋਈ ਹੈ।
ਬਾਈ
ਜੀਤਾ ਜੀ, ਕੀ ਫੈਸਲਾ ਹੈ? ਔਰ ਸਾਹਮਣੇ ਜੀ
ਆ ਦੀਪੇ ਦੀਆਂ ਜਿਹੜੀਆਂ ਬੰਦੇ ਦੀਆਂ ਰੇਡਾਂ, ਤਿੰਨ ਰੇਡਾਂ ਹੋਣਗੀਆਂ ਇਕਵੰਜਾ ਸੌ ਦੀਆਂ ਜਗਮੀਤ ਕੁੰਨਰ ਤੇ ਸਾਡਾ ਬਾਈ ਬਿੰਦਰ ਢਿੱਲੋਂ ਕੈਲਗਰੀ ਵਾਲਿਆਂ ਵੱਲੋਂ।
ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਤੇ ਸਾਹਮਣੇ ਵਾਹ ਓਏ ਨੌਜਵਾਨ ਭੇਲੂ ਹੈ ਬਰਸਾਲਪੁਰੀਆ, ਗੁਰਵਿੰਦਰ ਸਿੰਘ ਜੀ ਢਿੱਲੋਂ, ਬਲਵੀਰ ਸਿੰਘ ਜੀ ਰਣੀਆਂ ਇੱਕ ਲੱਖ ਗਿਆਰਾਂ ਹਜ਼ਾਰ ਦਾ ਪਹਿਲਾ ਪ੍ਰਾਈਜ਼ ਦੇਣਗੇ। ਸਰਦਾਰ ਹਰਵਿੰਦਰ ਸਿੰਘ ਜੀ ਢਿੱਲੋਂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਸਰਦਾਰ ਬਲਵਿੰਦਰ ਸਿੰਘ ਜੀ ਬੱਲਾ ਇਕਹੱਤਰ ਹਜ਼ਾਰ। ਔਰ ਸਾਹਮਣੇ ਕਬੱਡੀ ਦਬੁਰਜੀ ਵਾਲੇ ਦੀਪ ਦੀ ਤੇ ਜੱਫਾ ਮੱਲੀਆਂ ਵਾਲੇ ਮਣੀ ਦਾ ਲੱਗੂ ਕਿ ਨਹੀਂ? ਜਲੰਧਰ ਤੇ ਅੰਮ੍ਰਿਤਸਰ ਦੀ ਟੱਕਰ ਹੈ ਮੇਰੇ ਵੀਰੋ। ਅੱਜ ਦੇ ਬੈਸਟ ਰੇਡਰ ਨੂੰ ਇਕਾਹਠ ਹਜ਼ਾਰ ਅਮਰਿੰਦਰ ਸਿੰਘ ਮਿੰਦੇ ਦੀ ਯਾਦ ਦੇ ਵਿੱਚ ਤਕਦੀਰ ਨੇਕੀ ਤੇ ਗੁਰਜਿੰਦਰ ਸੇਖੋਂ ਵੱਲੋਂ ਮੇਰੇ ਵੀਰੋ ਇਕਾਹਠ ਹਜ਼ਾਰ ਦਿੱਤਾ ਜਾਵੇਗਾ ਤੇ ਇਕਾਹਠ ਹਜ਼ਾਰ ਜਾਫੀ ਦਾ ਮੇਰੇ ਵੀਰੋ ਪ੍ਰਬੰਧਕ ਕਮੇਟੀ ਵੱਲੋਂ ਦਿੱਤਾ ਜਾਣਾ ਹੈ। ਸਾਰੇ ਭਰਾਵਾਂ ਦਾ ਧੰਨਵਾਦ ਹੈ। ਆਓ ਸਾਹਮਣੇ ਕਬੱਡੀ ਪੂਰੀ ਛੰਨਾ ਦੀ ਹੈ ਤੇ ਜੱਫਾ ਬਰਸਾਲਪੁਰੀਏ ਦਾ ਤੇ ਲੰਬਰ ਇਸ ਵੇਲੇ ਰੇਡਰ ਦਾ।
ਰੇਡਰ ਦੇ ਹਿੱਸੇ ਜਾ ਜੜਿਆ। ਉਧਰ ਰਿੰਪਾ ਕੈਨੇਡਾ, ਮਨਜਿੰਦਰ ਕੈਨੇਡਾ ਤੇ ਰਾਜ ਕਮਲ ਵੀਰ ਆਂਦੇ ਆ, ਬੁੱਟਰ ਦਾ ਜਿਹੜਾ ਵੀ ਜਾਫੀ ਜੱਫਾ ਲਾਵੇਗਾ ਇੱਕੀ ਸੌ ਦੇ ਵੱਡੇ ਮਾਨ ਪਿਆਰ ਹੋਣਗੇ। ਲਓ ਕਹਿੰਦੇ ਮਾਝੇ ਦਾ ਬਘਿਆੜ ਆ ਗਿਆ। ਦੀਪ ਦਬੁਰਜੀ ਵਾਲਾ ਖੇਡ ਮੈਦਾਨ ਦੇ ਅੰਦਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ।
ਲੈ ਵੀ ਸੁਖਰਾਜ, ਜੱਗੂ ਦੇ ਤਿੰਨ ਜੱਫਿਆਂ ਦਾ ਤੇ ਮਣੀ ਦੇ ਤਿੰਨ ਜੱਫਿਆਂ ਦਾ ਇਕੱਤੀ ਇਕੱਤੀ ਸੌ ਹੋਣਾ। ਨੋਟ ਕਰ ਲਈ, ਜਗਮੀਤ ਕੁੰਨਰ ਤੇ ਬਿੰਦਰ ਢਿੱਲੋਂ ਕੈਨੇਡਾ ਕੈਲਗਰੀ।
ਲਓ ਕਹਿੰਦੇ ਮੰਨਾ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਫਾਈਨਲ ਚੱਲ ਰਿਹਾ, ਵੱਡਾ ਇਕੱਠ ਆ, ਵੱਡੀਆਂ ਟੀਮਾਂ, ਆਹ ਸਿਰੇ ਦਾ ਮੁਕਾਬਲਾ ਚੱਲ ਰਿਹਾ। ਦੇਖੀ ਬੁੱਟਰ ਹੋਣਾਂ ਨੇ ਆਪਣੇ ਭਰਾਵਾਂ ਨਾਲ ਮਿਲ ਕੇ, ਆਹ ਨਗਰ ਦਾ ਮਿਲ ਕੇ ਵੱਡਾ ਮੇਲਾ ਕਰਵਾ ਦਿੱਤਾ। ਲਓ ਪੈਂਦੀ ਰੇਡ, ਢੇਲੂ ਫੇਰ ਬੱਲੇ ਬੱਲੇ ਕਰਵਾ ਗਿਆ।
ਇਹ ਕਰਦਾ ਕਹਿਰ ਚੋਪੜਾ ਨੇ ਜੋ ਫੌਜ ਕਿਲੇ ਨੂੰ ਢਾਉਂਦੀ,
ਗੱਲ ਰਾਜੇ ਖੇਲੇ ਦੀ,
ਉਹ ਸਿੱਧੀ ਧੂ ਕਾਲਜੇ ਪਾਉਂਦੀ, ਗੱਲ ਰਾਜੇ ਖੇਲੇ ਦੀ। ਉਹ ਬੁੱਟਰ ਵਾਲਿਓ ਕੀ ਹਾਲ ਚਾਲ? ਆਓ ਬਾਈ ਕਹਿੰਦਾ ਹੁਣ ਠੀਕ ਹੈ, ਆ ਨਿਆਰਾ ਆ ਗਿਆ। ਆਓ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਵਿੱਚ ਦਬੁਰਜੀ ਵਾਲਾ, ਇਹਨੂੰ ਐਕਸ਼ਨ ਬੁਆਏ ਕਹਿੰਦੇ ਆ, ਪਰ ਦੂਜੇ ਪਾਸੇ ਕਦੇ ਕਿਸੇ ਨੇ ਨਹੀਂ ਸੀ ਸੋਚਿਆ ਮਾਨਸਾ ਇਲਾਕੇ ਨੇ ਵੀ ਸਾਡੇ ਇਲਾਕੇ ਦੇ ਵਿੱਚ ਮੇਰੇ ਵੀਰੋ ਐਡਾ ਵੱਡਾ ਸਟਾਰ ਹੋਵੇਗਾ। ਲੈ ਵੀ ਜੱਗੂ, ਤੇਰੇ ਅੰਦਰ ਬਹੁਤ ਵੱਡੀ ਕਬੱਡੀ ਜਿਹੜੀ ਛੁਪੀ ਹੋਈ ਹੈ, ਪਰ ਆਹ ਨੌਜਵਾਨ ਦੀਆਂ ਗੱਲਾਂ ਮੈਂ ਕਈ ਵੱਡੇ ਪਲੇਅਰ ਕਰਦੇ ਵੇਖੇ ਹੈ। ਸੱਚੇ ਪਾਤਸ਼ਾਹ।
ਵਾਹਿਗੁਰੂ ਮਿਹਰ ਕਰੇ। ਉਧਰ ਬਰਸਾਲਪੁਰ ਦੀ ਟੀਮ ਦੇ ਸਪਾਂਸਰ ਗੁਰਮਨ ਚੱਕਰ, ਏਕਮ ਚੱਕਰ, ਰਮਨਾ ਚੱਕਰ, ਗੋਗੀ ਚੱਕਰ, ਕਾਲੂ ਚੱਕਰ, ਕੰਤਾ ਦੌਧਰ ਤੇ ਬਾਬਾ ਲੋਕੋ ਨਾਲ ਬਾਬਾ ਚੱਕਰ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਲੈ ਵੀ ਬੁੱਟਰ ਪਿੰਡ ਦਾ ਜਿਹੜਾ ਵੀ ਜਾਫੀ ਜੱਫਾ ਲਾਊ, ਇਕਤਾਲੀ ਸੌ ਦਿੱਤਾ ਜਾਣਾ ਹੈ। ਜਗਮੀਤ ਕੁੰਨਰ ਤੇ ਬਿੰਦਰ ਢਿੱਲੋਂ ਕੈਨੇਡਾ ਕੈਲਗਰੀ ਵੱਲੋਂ। ਸਾਡੇ ਸਤਿਕਾਰਯੋਗ ਵੀਰ ਹੈ, ਬੜੇ ਉੱਘੇ ਸਮਾਜ ਸੇਵੀ ਐ, ਪਿਆਰੇ ਸਤਿਕਾਰਯੋਗ ਭਰਾ, ਰੱਬ ਚੜ੍ਹਦੀ ਕਲਾ ਵਿੱਚ ਰੱਖੇ।
ਉਧਰ ਹਰਪ੍ਰੀਤ ਸਰਪੰਚ ਧੰਨਾ ਕੈਨੇਡਾ, ਬਾਜ ਕੈਨੇਡਾ, ਉਹਨਾਂ ਵੀਰਾਂ ਦਾ ਵੀ ਦਿਲੋਂ ਧੰਨਵਾਦ।
ਐਂਟਰੀ ਤੋਂ ਕਿਸੇ ਦੀ ਕੋਈ ਫੋਨ ਤੇ ਐਂਟਰੀ ਨਹੀਂ ਹੋਣੀ।
ਲਓ ਦੀਪ ਦਬੁਰਜੀ ਵਾਲਾ ਮੇਰੇ ਵੀਰੋ, ਇਹ ਰੂਲ ਜਿਹੜੇ ਬਣਨੇ ਨੌਜਵਾਨਾਂ ਦੀਪੂ ਬੜੇ ਜ਼ਰੂਰੀ ਨੇ। ਛੇ ਮਾਰਚ ਦੇ ਲਈ ਵੀ ਸੱਦੇ ਦਿੱਤੇ ਜਾ ਰਹੇ ਆ। ਕੋਟਲਾ ਮਿਹਰ ਸਿੰਘ ਔਰ ਸਾਹਮਣੇ ਖੇਡ ਮੈਦਾਨ ਅੰਦਰ ਦਬੁਰਜੀ ਵਾਲਾ। ਵਾਹ ਵਾਹ, ਉਹ ਮੱਲੀਆਂ ਵਾਲਾ, ਵਾਹ ਉਹ ਮੱਲੀਆਂ ਵਾਲਾ। ਬਈ ਮੁੰਡੇ ਦਾ ਜੱਫਾ ਕਿਵੇਂ ਲੱਗਿਆ? ਹਾਂ, ਆਨੰਦ ਆਇਆ, ਆਨੰਦ ਦਾ ਹੀ ਸਾਰਾ ਚੱਕਰ ਹੈ ਮੇਰੇ ਵੀਰੋ।
ਜਗਮੀਤ ਕੁੰਨਰ,
ਲੈ ਵੀ ਲੇਕੀ ਮੇਲਾ ਸਿਰੇ ਦਾ, ਦੁਨੀਆ ਦੀ ਕਰੀਮ ਖੇਡੀ ਹੈ। ਅੱਜ ਸੱਤ ਫਰਵਰੀ, ਕੱਲ ਨੂੰ ਨੰਗਲ ਅੱਠ ਫਰਵਰੀ, ਨੌ ਨੂੰ ਧੁੱਬੇ ਹੈ ਮੇਰੇ ਵੀਰੋ। ਗਿਆਰਾਂ ਤਰੀਕ ਨੂੰ ਨੰਦਾ ਚੌਰ ਦੇ ਵਿੱਚ ਮਿਲਾਂਗੇ, ਬਾਰਾਂ ਤਰੀਕ ਨੂੰ ਚੱਬੇ, ਸੋਲਾਂ ਨੂੰ ਕਹਿੰਦੇ ਸਰਹਾਲੀ ਦੇ ਵਿੱਚ ਬਾਸੀ ਭਰਾਵਾਂ ਵੱਲੋਂ ਸੱਦਾ ਹੈ। ਇੱਕ ਪਾਸੇ ਸਾਹਮਣੇ ਮੰਨਾ, ਬੱਲਾਂ ਵਾਲਾ ਮੰਨਾ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ।
ਜਿਹੜਾ ਜਿਹੜਾ ਨੰਬਰ ਹੋਲਡ ਕਰਿਆ ਸੀਗਾ, ਨੰਬਰ ਜਾਫੀਆਂ ਦਾ ਜੀ, ਸਾਡੇ ਸਕੋਰਰ ਵੀ ਨੋਟ ਕਰ ਰਹੇ ਨੇ। ਆਹ ਸਾਹਮਣੇ ਦੀਪ ਬੁਰਜੀ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੈ। ਬੜਾ ਵਧੀਆ ਮੁਕਾਬਲਾ ਹੈ, ਫਾਈਨਲ ਖੇਡਿਆ ਜਾ ਰਿਹਾ ਹੈ। ਲਓ ਕਹਿੰਦੇ ਮਨੀ ਮੱਲੀਆਂ ਵਾਲਾ ਫਿਰ ਮੂਹਰੇ ਹੋ ਗਿਆ। ਆਹ ਦੀਪ ਤੇ ਮਨੀ ਦੇ ਦਰਮਿਆਨ ਆਹ ਲੱਗਦਾ ਜ਼ੋਰ ਵੱਜਦੇ, ਧੱਕੇ ਬੱਲੇ ਬੱਲੇ ਹੋ ਰਹੀ ਹੈ। ਆਹ ਸਾਹਮਣੇ ਖੇਡ ਮੈਦਾਨ ਦੇ ਅੰਦਰ, ਪਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜਾ ਜੁੜਿਆ ਦੀਪ।
ਹਾਂਜੀ ਸੁਖਰਾਜ ਜੀ, ਇੱਕੋ ਮਿੰਟ। ਸਾਡੇ ਜਗਮੀਤ ਸਿੰਘ ਜੀ ਕੂਨਰ ਕੈਨੇਡਾ ਤੇ ਨਾਲ ਬਿੰਦਰ ਢਿੱਲੋਂ ਵੱਲੋਂ ਮਨੀ ਦੇ ਲਈ ਵੱਡਾ ਸਤਿਕਾਰ ਹੈ। ਇਕਤਾਲੀ ਸੌ ਦਾ ਜੱਫਾ ਲਾਇਆ ਮੁੰਡੇ ਨੇ। ਜਿਹੜਾ ਪਹਿਲਾਂ ਸੀਗਾ ਹੋਲਡ ਕੀਤਾ, ਉਹ ਵੀ।
ਸਿਰੇ ਦੀ ਕਬੱਡੀ ਹੈ, ਸਿਰੇ ਦੀ ਕਬੱਡੀ ਹੈ। ਲੈ ਵੀ ਨੇਕੀ ਅੰਟਾਰੀਓ ਤੋਂ ਸੁਖਮੰਦਰ ਬੁੱਟਰ ਹੋਣੀ ਤੁਹਾਡੇ ਸਾਰੇ ਵੀਰਾਂ ਨੂੰ ਮੁਬਾਰਕਬਾਦ ਭੇਜ ਰਹੇ ਹੈ ਵੀ ਮੇਲਾ ਸਿਰੇ ਦਾ ਹੋਇਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਸਾਰੇ ਵੀਰਾਂ ਵੱਲੋਂ ਜ਼ੋਰ ਲਾਇਆ ਜਾਊਗਾ। ਸਾਰੇ ਬੁੱਟਰ ਪਿੰਡ ਨੂੰ ਮੁਬਾਰਕਬਾਦ। ਆਓ ਸਾਹਮਣੇ ਕਬੱਡੀ ਮੰਨੇ ਦੀ, ਬੱਲਾ ਵਾਲਾ ਮੰਨਾ, ਬੱਲ ਨੌ, ਬੱਲ ਨੌ, ਬੱਲ ਨੌ। ਛੋਟਾ ਜਿਹਾ ਪਿੰਡ ਦੁਨੀਆ ਦੇ ਵਿੱਚ ਮਸ਼ਹੂਰ ਕਰ ਦਿੱਤਾ। ਇੱਕ ਪਾਸੇ ਰੱਜੀ ਭੁੱਲਣ ਦੀ ਧਰਤੀ, ਪਰ ਸਾਹਮਣੇ ਬੱਲ ਨੌ ਵਾਲਾ ਮੰਨਾ, ਬੱਲ ਨੌ ਵਾਲਾ ਮੰਨਾ।
ਉਧਰ ਹਰਪਿੰਦਰ ਬਾਈ, ਗੋਰਾ ਬੁੱਟਰ ਤੇ ਪੰਮਾ ਬੁੱਟਰ। ਗੋਰਾ ਜਿੰਨੇ ਜੱਫੇ ਲਾਓ, ਲੱਕੀ ਬੁੱਟਰ ਤੇ ਪੰਮੇ ਵੱਲੋਂ ਪਰ ਜੱਫੇ ਦਾ ਗਿਆਰਾਂ ਗਿਆਰਾਂ ਸੌ ਦਿੱਤਾ ਜਾਣਾ।
ਇੱਕ ਬੈਸਟ ਦਾ ਕਹਿੰਦੇ ਪ੍ਰਾਈਜ਼ ਜਿਹੜਾ ਇਕਾਹਠ ਹਜ਼ਾਰ ਦਾ ਪ੍ਰਬੰਧਕੀ ਕਮੇਟੀ ਵੱਲੋਂ ਦਿੱਤਾ ਜਾਊਗਾ ਤੇ ਦੂਜਾ ਕਹਿੰਦੇ ਮਿੰਦੇ ਦੀ ਯਾਦ ਵਿੱਚ ਮੇਰੇ ਵੀਰ ਹੋਣਾ ਹੈ। ਤਕਦੀਰ ਹੋਣਾ ਵੱਲੋਂ, ਨੇਕੀ ਹੋਣਾ ਵੱਲੋਂ। ਔਰ ਸਾਹਮਣੇ ਵਾਹ ਵਾਹ ਗੁਰੂ ਮਨੀ ਮੱਲੀਆਂ ਵਾਲਾ ਮੇਰੇ ਵੀਰੋ ਕਰਦਾ ਕਮਾਲ ਔਰ ਗੁਰਜਿੰਦਰ ਸੇਖੋਂ ਹੋਣਾ ਵੱਲੋਂ ਇਮਾਨ ਸਨਮਾਨ ਹੋਣਗੇ। ਔਰ ਸਾਹਮਣੇ ਕੀ ਫੈਸਲਾ ਹੈ ਬਿੱਲੇ ਦਾ? ਫੈਸਲਾ, ਫੈਸਲਾ, ਫੈਸਲਾ।
ਫੈਸਲਾ ਵੀ ਨੰਬਰ ਰੇਡਰ ਦੇ ਹਿੱਸੇ ਹੈ। ਰੈਫਰੀ ਨੇ ਜਿਹੜਾ ਇਸ਼ਾਰਾ ਕਰ ਦਿੱਤਾ ਹੈ। ਬੜਾ ਫਸਵਾ ਮੁਕਾਬਲਾ ਚੱਲ ਰਿਹਾ ਦੋਨਾਂ ਟੀਮਾਂ ਦੇ ਦਰਮਿਆਨ।
ਦੇਵ ਦਿਆਲਪੁਰੇ ਵਾਲਾ ਤੇ ਬਿੱਲਾ ਗਾਲਬ ਵਾਲਾ ਮੇਰੇ ਵੀਰੋ ਵੱਡੇ ਰੈਫਰੀ ਨੇ।
ਲਓ ਵੀ ਦੋਸਤੋ, ਇਸ ਮੈਚ ਦੇ ਵਿੱਚੋਂ ਜਿਹੜੀ ਹੈ ਉਹ ਬਰਸਾਲਪੁਰ ਦੀ।